NTV Punjab Himachal Haryana ਦੇਖ ਰਹੇ ਹੋ ਤੁਸੀਂ। ਕਮਿਸ਼ਨਰੇਟ ਅਧੀਨ ਥਾਣਾ ਸਦਰ ਦੇ ਗ੍ਰੀਨਫੀਲਡ ਨੇੜੇ ਫੈਸਟਿਨ ਹੋਟਲ ਦੇ ਲਾਗੇ ਇੱਕ ਐਨਕਾਊਂਟਰ ਕੀਤਾ ਗਿਆ ਹੈ ਔਰ ਇਸ ਐਨਕਾਊਂਟਰ ਦੀ ਤਾਰ ਜਿਹੜੀ ਆ ਬੀਤੇ 2 ਦਿਨ ਪਹਿਲਾਂ ਥਾਣਾ ਪੁਲਿਸ ਲਾਈਨ ਦੇ ਅਧੀਨ ਹੋਏ ਐਨਕਾਊਂਟਰ ਹਰਪ੍ਰੀਤ ਸਿੰਘ ਦੇ ਨਾਲ ਜੁੜੀ ਹੋਈ ਆ। ਦੱਸਿਆ ਜਾਂਦਾ ਕਿ ਉਸ ਦਾ ਦੂਸਰਾ ਸਾਥੀ ਸੀ, ਜਿਸ ਦੇ ਉੱਪਰ ਪੁਲਿਸ ਦੇ ਵੱਲੋਂ ਜਿਹੜੀ ਆ ਉਹ ਗੋਲੀ ਚਲਾਈ ਗਈ ਹੈ, ਕਿਉਂਕਿ ਦੱਸਿਆ ਜਾਂਦਾ ਕਿ ਜਿਹੜੇ ਹਥਿਆਰ ਸੀ ਉਹ ਇੱਥੇ ਪਾਏ ਹੋਏ ਸੀ। ਜਦ ਪੁਲਿਸ ਨੂੰ ਰਿਕਵਰੀ ਦੇ ਲਈ ਲੈ ਕੇ ਆਉਂਦੀ ਹੈ ਤਾਂ ਇਸ ਦੇ ਵੱਲੋਂ ਵੀ ਪੁਲਿਸ ਦੇ ਉੱਪਰ ਜਿਹੜਾ ਉਹ ਨਿਸ਼ਾਨਾ ਕੀਤਾ ਜਾਂਦਾ ਹੈ, ਤਾਂ ਉਸ ਤੋਂ ਬਾਅਦ ਜਿਹੜਾ ਪੁਲਿਸ ਦੇ ਵੱਲੋਂ ਇਸ ਦੇ ਉੱਤੇ ਫਾਇਰਿੰਗ ਹੁੰਦੀ ਹੈ ਤੇ ਜਿਸ ਦੇ ਵਿੱਚ ਉਹ ਇੰਜਰ ਹੋ ਜਾਂਦਾ। ਤੁਸੀਂ ਦੇਖ ਸਕਦੇ ਹੋ ਕਿ ਦੂਰ ਇੱਕ ਤੁਹਾਨੂੰ ਵਾਈਟ ਰੰਗ ਦੇ ਸਰਕਲ ਨਜ਼ਰ ਆ ਰਿਹਾ, ਜਿਸ ਜਗ੍ਹਾ ਤੇ ਇਸ ਦਾ ਐਨਕਾਊਂਟਰ ਹੋਇਆ। ਥੋੜੀ ਹੀ ਦੇਰ ਦੇ ਵਿੱਚ ਅੰਮ੍ਰਿਤਸਰ ਪੁਲਿਸ ਦੇ ਆਲਾ ਅਧਿਕਾਰੀ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਆਉਣਗੇ। ਇਹਦੀ ਸਾਰੀ ਜਿਹੜੀ ਜਾਣਕਾਰੀ ਆ ਉਹ ਦਰਸ਼ਕਾਂ ਨੂੰ ਦਿੱਤੀ ਜਾਊਗੀ। ਫਿਲਹਾਲ ਤੁਹਾਨੂੰ ਇੰਨਾ ਦੱਸ ਸਕਦੇ ਹਾਂ ਕਿ ਥਾਣਾ ਸਦਰ ਦੇ ਅਧੀਨ ਗ੍ਰੀਨ ਫੀਲਡ ਦੇ ਵਿੱਚ ਇਹ ਐਨਕਾਊਂਟਰ ਹੋਇਆ ਹੈ, ਜਿਸ ਦੀ ਲੜੀ ਜਿਹੜੀ ਆ ਉਹ ਬੀਤੇ 2 ਦਿਨ ਪਹਿਲਾਂ ਬੱਚਾ ਵਾਰਡ ਦੇ ਨਜ਼ਦੀਕ ਟ੍ਰੈਫਿਕ ਪੁਲਿਸ ਲਾਈਨ ਦੇ ਕੋਲ ਹੋਏ ਐਨਕਾਊਂਟਰ ਦੇ ਨਾਲ ਜੁੜੀ ਹੋਈ ਹੈ। ਫਿਰੌਤੀ ਗੈਂਗ ਮਾਮਲੇ ਦੇ ਵਿੱਚ ਅੱਜ ਇੱਕ ਦੂਸਰਾ ਐਨਕਾਊਂਟਰ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਉਸ ਤੋਂ ਪਹਿਲਾਂ ਐਨਕਾਊਂਟਰ ਟ੍ਰੈਫਿਕ ਪੁਲਿਸ ਲਾਈਨ ਦੇ ਕੋਲ ਹੋਇਆ ਸੀ, ਤਾਂ ਦੂਸਰਾ ਹੁਣ ਥਾਣਾ ਸਦਰ ਦੇ ਏਰੀਏ ਦੇ ਵਿੱਚ ਆ। ਸਰ, ਕੀ ਜਾਣਕਾਰੀ ਹੈ ਜੋ ਅੱਜ?
ਦੇਖੋ, ਅਸੀਂ ਜਿਹੜਾ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਆਰਗੇਨਾਈਜ਼ਡ ਕ੍ਰਾਈਮ, ਉਹਦੇ ਚ ਸਾਨੂੰ ਐਕਸਟੋਰਸ਼ਨ ਬਾਰੇ ਕੰਪਲੇਂਟ ਆਈ ਸੀ ਕਿਸੇ ਬਿਜ਼ਨਸਮੈਨ ਵੱਲੋਂ। ਅਸੀਂ ਇਮੀਡੀਏਟਲੀ ਕੇਸ ਰਜਿਸਟਰ ਕੀਤਾ ਔਰ ਚਾਰੋਂ ਦੋਸ਼ੀ ਅਸੀਂ 2 ਦਿਨਾਂ ਦੇ ਵਿੱਚ ਹੀ ਸਾਰੇ ਫੜ ਲਏ। ਦੋਨੇ ਮਾਸਟਰਮਾਈਂਡ, ਦੋਨੋਂ ਸ਼ੂਟਰ। ਸ਼ੂਟਰ ਇਸ ਕਰਕੇ ਕਿਉਂਕਿ ਇਹਨਾਂ ਨੇ ਜਿਹੜਾ ਵਿਕਟਿਮ ਹੈ, ਉਹਦੇ ਜਿੱਥੇ ਅੰਡਰ ਕੰਸਟਰਕਸ਼ਨ ਉਹਦੀ ਸਾਈਟ ਸੀਗੀ, ਉਹਦੇ ਬੋਰਡ ਤੇ ਫਾਇਰਿੰਗ ਕਰਕੇ ਤੇ ਵੀਡੀਓ ਅਪਲੋਡ ਕੀਤੀ ਸੀ ਪ੍ਰੈਸ਼ਰ ਕ੍ਰੀਏਟ ਕਰਨ ਨੂੰ। ਉਹ ਦੋਨੋਂ ਸ਼ੂਟਰ ਅਮਨ ਤੇ ਸਿਮਰਨ ਜਿਹੜੇ ਆ, ਸੈਦੋਕੇ ਪਿੰਡ ਦੇ ਆ, ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਸੀ। ਇਹ ਅੰਮ੍ਰਿਤਸਰ ਰੂਰਲ ਦੇ ਵਿੱਚ ਪੈਂਦਾ ਪਿੰਡ ਮਹਿਤੇ 'ਚ। ਤੇ ਜਦੋਂ ਉਸ ਤੋਂ ਜਿਹੜੀ ਵੈਪਨ ਜਿਹਦੇ ਨਾਲ ਉਹਨੇ ਵੀਡੀਓ ਅਪਲੋਡ ਕੀਤੀ ਸੀ ਫਾਇਰਿੰਗ ਕਰਕੇ, ਉਹ ਬਰਾਮਦਗੀ ਇੱਥੇ ਹੋਈ ਸੀ ਆ ਕੇ ਸਦਰ ਦੇ ਏਰੀਏ 'ਚ। .30 ਬੋਰ ਦਾ ਬੜਾ ਸਫਿਸਟੀਕੇਟਡ ਵੈਪਨ ਰਿਕਵਰ ਹੋਇਆ। ਜਦੋਂ ਪੁਲਿਸ ਪਾਰਟੀ ਵਾਪਸ ਜਾ ਰਹੀ ਸੀਗੀ ਤਾਂ ਉਹਨੇ ਮੌਕਾ ਪਾ ਕੇ, ਤਾਕ 'ਚ ਸੀਗਾ ਮੌਕੇ ਤੇ, ਉਹਨੇ ਸਾਡੇ ਐਸਆਈ ਦਾ ਪਿਸਤੌਲ ਖੋਹਣ ਦੀ ਕੋਸ਼ਿਸ਼ ਕੀਤੀ, ਜੋ ਕਿ ਉਹਨੇ ਅਚਾਨਕ ਉਹ ਗੁੱਥਮ ਗੁੱਥਾ ਹੋ ਗਏ, ਗ੍ਰੈਪਲਿੰਗ ਕਰਦੇ ਕਰਦੇ ਇੱਕ ਫਾਇਰ ਹੋਇਆ ਜਿਹੜਾ ਕਿ ਇਹਦੇ ਗੋਲੀ ਲੱਤ ਨੂੰ ਲੱਗੀ। ਇਹਨੂੰ ਉਦੋਂ ਹੀ ਹਸਪੀਟਲ ਭੇਜ ਦਿੱਤਾ ਗਿਆ ਸੀ। ਇਸ ਕੇਸ ਚਾਰੋਂ ਗਰੁੱਪ ਆਰੋਪੀ ਜਿਹੜੇ ਨੇ ਉਹ ਗ੍ਰਿਫਤਾਰ ਹੋ ਚੁੱਕੇ ਨੇ। ਪੰਜਵਾਂ ਜਿਹੜਾ ਮਾਸਟਰਮਾਈਂਡ ਸਪੇਨ 'ਚ ਬੈਠਾ ਸੁਖਦੇਵ ਸਿੰਘ, ਉਹ ਨਾਮਜ਼ਦ ਕਰ ਲਿਆ ਤੇ ਉਹਦੇ ਖਿਲਾਫ ਜਿਹੜੀ ਹੈ ਕਾਰਵਾਈ ਕਾਨੂੰਨੀ ਉਹ ਵੀ ਆਰੰਭੀ ਜਾ ਚੁੱਕੀ ਹੈ।
ਪਹਿਲਾਂ ਇਹਨਾਂ ਦੇ ਉੱਪਰ ਕੋਈ ਮਾਮਲੇ ਦਰਜ ਹੈ, ਜਿੰਨੇ ਵੀ ਆਰੋਪੀ, ਚਾਹੇ ਉਹ ਇੱਥੇ ਹੋਣ ਜਾਂ ਫੋਰਨ ਦੇ ਵਿੱਚ?
ਨਹੀਂ, ਇਹੋ ਜਿਹੀ ਕੋਈ ਗੱਲ ਅਜੇ ਸਾਹਮਣੇ ਨਹੀਂ ਆਈ, ਬਟ ਫਿਰ ਵੀ ਅਸੀਂ ਡੀਪਲੀ ਇਨਵੈਸਟੀਗੇਟ ਕਰ ਰਹੇ।
ਸਰ, ਜਿੱਦਾਂ ਤੁਹਾਡੇ ਵੱਲੋਂ ਦੱਸਿਆ ਗਿਆ ਕਿ ਕਿਸੇ ਇੱਕ ਗੈਂਗ ਦਾ ਨਾਮ ਹੀ ਵਰਤਦੇ ਸੀ, ਕਿ ਇਸ ਚੀਜ਼ ਦੀ ਕੋਈ ਇਨਵੈਸਟੀਗੇਸ਼ਨ ਹੋਏਗੀ ਕਿ ਵਾਕਈ ਇਹਨਾਂ ਦੇ ਕਿਸੇ ਗੈਂਗ ਦੇ ਨਾਲ ਰਿਲੇਸ਼ਨ ਸੀ ਜਾਂ ਨਹੀਂ?
ਦੇਖੋ, ਸਾਰੀ ਗੱਲ ਚੱਲ ਰਹੀ ਹੈ ਸਾਡੇ ਕੋਲ ਸਾਰੀ ਟੈਕਨੀਕਲ ਤੇ ਉਹ ਸਾਰੀ ਤਰੀਕੇ ਨਾਲ ਅਸੀਂ ਜਿਹੜਾ ਵਰਬਲ ਇੰਟਰੋਗੇਸ਼ਨ ਵੀ ਇਹਨਾਂ ਦੀ ਹੋ ਰਹੀ ਹੈ। ਜੋ ਵੀ ਗੱਲ ਸਾਹਮਣੇ ਆਏਗੀ ਉਹ ਕਰਾਂਗੇ, ਪਰ ਹਾਲੇ ਤੱਕ ਗੱਲ ਇਹੀ ਹੈ ਕਿ ਕਿਸੇ ਨੋਨ ਗੈਂਗਸਟਰ ਦਾ ਨਾਮ ਵਰਤ ਕੇ ਆਪਣਾ ਪ੍ਰੈਸ਼ਰ ਵਧਾਉਣਾ ਚਾਹੁੰਦੇ ਸੀ।
ਮਿਹਰਬਾਨੀ ਸਰ। ਅਸੀਂ ਤੁਹਾਨੂੰ ਦੱਸ ਦਈਏ ਕਿ ਥਾਣਾ ਸਦਰ ਦੇ ਏਰੀਏ ਦੇ ਵਿੱਚ ਹੋਏ ਐਨਕਾਊਂਟਰ ਤੇ ਜਾਣਕਾਰੀ ਦੇ ਲਈ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਪੁਲਿਸ ਕਮਿਸ਼ਨਰ ਸਾਡੇ ਨਾਲ ਸੀ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਇੱਕ ਐਨਕਾਊਂਟਰ ਥਾਣਾ ਸਿਵਲ ਲਾਈਨ ਦੇ ਏਰੀਏ ਦੇ ਵਿੱਚ ਹੋਇਆ ਸੀ। ਹਰਪ੍ਰੀਤ ਨਾਂ ਦੇ ਇੱਕ ਬਦਮਾਸ਼ ਦਾ ਜਿਹੜਾ ਐਨਕਾਊਂਟਰ ਕੀਤਾ ਗਿਆ ਸੀ, ਤਾਂ ਇਹ ਦੂਸਰਾ ਇਸ ਦਾ ਸਾਥੀ ਹੈ ਜਿਸ ਦਾ ਹੁਣ ਐਨਕਾਊਂਟਰ ਕਰ ਦਿੱਤਾ ਗਿਆ। ਨਾਂ ਅਮਨ ਪਹਿਲਵਾਨ ਜਿਹੜਾ ਉਹ ਦੱਸਿਆ ਜਾ ਰਿਹਾ। ਥਾਣਾ ਸਦਰ ਦਾ ਏਰੀਆ ਗ੍ਰੀਨਫੀਲਡ ਹੈ ਜਿੱਥੇ ਇਹ ਐਨਕਾਊਂਟਰ ਹੋਇਆ। ਤੁਹਾਨੂੰ ਦੱਸ ਦਈਏ ਕਿ ਪੁਲਿਸ ਕਮਿਸ਼ਨਰ ਇਸ ਵੇਲੇ ਪੂਰੀ ਜਾਣਕਾਰੀ ਇਸ ਚੀਜ਼ ਦੀ ਦੇ ਕੇ ਗਏ ਨੇ। ਇੱਕ ਫਿਰੌਤੀ ਗੈਂਗ ਸੀ ਜਿਸ ਦਾ ਪਰਦਾਫਾਸ਼ ਕੀਤਾ ਗਿਆ ਹੈ। ਇਹ ਚਾਰ ਦੋਸ਼ੀ ਸੀ ਜਿਹੜੇ ਗ੍ਰਿਫਤਾਰ ਹੋ ਚੁੱਕੇ ਨੇ। ਪੰਜਵਾਂ ਜਿਹੜਾ ਉਹ ਸਪੇਨ ਦੇ ਵਿੱਚ ਬੈਠਾ ਹੋਇਆ, ਤਾਂ ਇਸ ਦੀ ਜਿਹੜੀ ਆ LOC ਵਗੈਰਾ ਜਾਰੀ ਕਰਕੇ ਜਿਹੜਾ ਸਪੇਨ ਦੇ ਵਿੱਚ ਬੈਠਾ ਹੋਇਆ ਦੋਸ਼ੀ ਆ, ਉਸ ਤੇ ਵੀ ਸ਼ਿਕੰਜਾ ਜਿਹੜਾ ਜਲਦ ਕੱਸਿਆ ਜਾਊਗਾ। ਦੇਖਦੇ ਰਹੋ NTV Punjab, Himachal, Haryana. Cameraman Vajinder ਦੇ ਨਾਲ ਕਸ਼ਮੀਰ ਸਿੰਘ ਗਿੱਲ।